हमारी गाड़ी का फट गया टायर, तो आज अवतार पट्टी जी कर रहे हैं ठीक। ठीक है जी। और हमारा गिफ्टी भी आ चुका है। ਆ ਦੇਖੋ ਜੀ ਗਿਫਟੀ ਸਾਡਾ, ਅੱਜ ਗੱਡੀ ਦਾ ਟਾਇਰ ਫਟ ਗਿਆ।
ਕੱਢ ਲੈ ਵੀ। ਲੈ ਖੱਬੇ ਘੁਮਾ ਦੇ ਖੱਬੇ।
ਰਮਨ ਨੂੰ ਆ ਗਈ ਚੱਕਰ, ਦਵਾਈ ਦਵਾ ਕੇ ਲਿਆਈ ਉਧਰੋਂ, ਤੇ ਇੱਧਰ ਜਾ ਰਹੇ ਸੀ।
ਉਹ ਰਾਮ ਨੂੰ ਕੁਛ।
ਮੈਂ ਕਿਹਾ ਚੱਲ ਮੱਥਾ ਟਿਕਾ ਲੈਣ ਤੈਨੂੰ ਜਾਂਦੀ ਜਾਂਦੀ। ਇੱਧਰ ਮੰਦਿਰ ਸੀਗਾ ਤੇ ਉਹਦੀ ਹਾਲਤ ਤਾਂ ਬੁਰੀ ਹੈ ਵੈਸੇ ਵਿੱਚ ਉਹਦੇ। ਤੇ ਫਿਰ ਆ ਕਿੱਥੇ ਬੈਠੀ ਆ ਅਵਤਾਰ ਭੱਟੀ ਜੀ, ਕੱਪੜੇ ਤੋਂ ਬਾਹਰ ਆਏ ਬੈਠੇ ਨੇ ਅੱਜ। ਤੇ ਆਹ ਪਈ ਹੈਗੀ, ਪਈ ਆ, ਉਹਨੂੰ ਚੱਕਰ ਬਹੁਤ ਬੁਰਾ ਆਇਆ ਅੱਜ, ਡਿੱਗੀ ਪਈ ਆ। ਰਮਨ, ਹਵਾ 'ਚ ਖੜ ਸਕਦੀ ਆ ਮਾੜਾ ਜਿਹਾ? ਹਵਾ 'ਚ ਖੜ ਸਕਦੀ ਆ?
ਗੱਡੀ ਸਟਾਰਟ ਕਰ ਦੇਣਾ।
ਹੈ?
ਗੱਡੀ ਸਟਾਰਟ ਕਰਦਾ।
ਏਸੀ ਲਾ ਦੇ। ਕਰ ਸਕਦੇ ਗੱਡੀ? ਗੱਡੀ कर दो, स्टार्ट कर दो।
ਗੱਡੀ ਸਟਾਰਟ ਕਰ ਦੋ।
और उसको आ गया चक्कर आज, और ਮੇਰੀਆਂ इसको ਚੱਕਰ ਆਇਆ ਤੇ ਮੇਰੀਆਂ ਪੰਜਾਬੀ ਚ ਕਹਿੰਦੇ ਭਾਜੜਾਂ ਪਈਆਂ ਹੋਈਆਂ ਨੇ। ਤੇ ਇੱਧਰ ਮੰਦਿਰ, ਮੈਂ ਕਿਹਾ ਚਲੋ ਮੱਥਾ ਟਿਕਾ ਲਿਆਉਣੀ ਆ ਥੋੜਾ ਜਿਹਾ। ਆ ਫਸ ਗਏ ਇੱਥੇ। ਉਧਰ ਡਿੰਪਲ ਫੋਨ ਤੇ ਫੋਨ ਕਰੀ ਜਾਂਦੀ ਹੈ ਵਿਚਾਰੀ। ਸਾਰੇ ਏਸੀ ਛੱਡ ਦੋ ਮਾੜਾ ਜਿਹਾ ਨਾ ਵਿਚਾਰੀ ਨੂੰ। ਰਮਨ, ਠੀਕ ਆ? ਬਹੁਤ ਬੁਰਾ ਚੱਕਰ ਇਹਨੂੰ ਆਇਆ ਅੱਜ, ਡਿੱਗੀ ਆ ਇਹ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਸਕੂਟਰੀ ਮਗਰ ਬਹਿ ਸਕਦੀ ਆ? ਘਰ ਲੈ ਜਾ ਮੈਂ। ਹੈ ਨਹੀਂ, ਦੇਖ ਲੈ, ਬਹਿ ਸਕਦੀ।
ਸਰ, ਹੋਰ ਕੁਛ ਹੈਗਾ ਸੀ ਇਹਦੇ ਨਾਲ ਦਾ?
ਨਾ, ਇਹੀ ਇੱਦਾਂ ਹੀ ਕੱਸਿਆ ਜਾਊਗਾ।
ਕਾਰ ਪੱਟੀ ਜੀ ਅੱਜ ਗਰਮੀ ਦੇ ਵਿੱਚ ਪੂਰੇ ਅੱਜ ਆਏ ਨੇ ਜੋਸ਼ ਸ਼ੋਸ਼ ਦੇ ਵਿੱਚ ਤੇ ਅੱਜ ਚੱਕਾ ਲੈ ਗਿਆ, ਬਾਜ ਆ ਗਈ।
ਬਸ ਜਾ ਰਿਹਾ ਯਾਰ, ਕੱਸ ਹੋ ਰਿਹਾ।
ਅੰਦਰ ਗੱਡੀ ਦਾ ਹੋਇਆ ਟਾਇਰ ਖਰਾਬ। ਕਰੇਂਗੀ?
ਪੋਚਾ ਮਾਰੂੰਗੀ।
ਤੂੰ ਗਿੱਲਾ ਲਾਉਣੀ ਆ ਪੋਚਾ?
ਨਹੀਂ, ਨਿਚੋੜ ਕੇ ਲਾਉ।
ਤੂੰ ਕੀ ਕਰੇਂਗਾ ਮੋਟੇ?
ਮੈਂ ਝਾੜੂ ਤੇ ਸੋਫਿਆ ਸਾਫ।
ਹਾਂ, ਤੇ ਭਾਂਡੇ ਕੌਣ ਮਾਂਜੂਗਾ?
ਤੁਸੀਂ।
ਮੈਂ ਮਾਂਜੂ, ਠੀਕ ਆ। ਭਾਂਡੇ ਡਿਊਟੀ ਮੇਰੇ ਤੇ। ਡਾਲਰ ਕੀ ਕਰੂਗਾ?
ਡਾਲਰ ਗੰਦ ਪਾਊਗਾ।
ਡਾਲਰ ਗੰਦ ਪਾਉਂਦਾ ਗਾ ਤੇ ਬਿਊਟੀ ਖਾਊਗੀ ਤੇ ਗਿਫਟੀ ਅੰਦਰ ਖਾਈ ਜਾਂਦਾ ਗਾ।
ਖਾਓਗੇ?
ਕਿੱਥੇ ਗਈ?
ਸ਼ਾਮ ਨੂੰ ਸਾਰਾ ਕੰਮ ਕੀਤਾ ਮੈਂ, ਚੌਲ ਵੀ ਬਣਾਇਆ।
ਹਾਂ, ਬਣਾਏ ਨੇ।
ਬਹੁਤ ਸਵਾਦ।
ਤੇ ਤੁਹਾਡੀ ਬੁੜੀ ਉਹ ਉੱਧਰ ਜਾਈ ਜਾਂਦੀ ਹੈਗੀ।
ਪੋਚਾ ਵੀ ਮਾਰਿਆ।
ਏ ਉਰੇ ਆ ਜਾ ਏ। ਤੇ ਜਿਹੜਾ ਅੱਜ ਵਧੀਆ ਸਫਾਈ ਕਰੂਗਾ, ਉਹ ਤੋਂ ਕੱਲ ਨੂੰ ਮੈਂ ਫਿਰ ਉਹਨੂੰ ਕੀ ਕਰੂੰਗੀ ਮੈਂ?
ਤੁਸੀਂ ਦੇਖੋ।
ਜਿਹੜਾ ਵਧੀਆ ਸਫਾਈ ਕਰੂ, ਉਹਦਾ ਕੀ ਨਾਮ ਹੋਣਾ ਚਾਹੀਦਾ? ਜਿਹੜਾ ਵਧੀਆ ਸਫਾਈ ਕਰੂਗਾ।
200 ਰੁਪਇਆ ਦੇ ਦਿਓ ਉਹਨੂੰ।
ਨਾ ਨਾ ਨਾ, ਇਹ ਤਾਂ ਬੜਾ ਛੋਟਾ ਨਾਮ ਆ। ਹੋਰ ਦੱਸੋ।
ਇੱਧਰ ਵੀ ਵੱਡਾ ਦੇਣਾ।
ਹਾਂ, ਇਦੂ ਵੱਡਾ ਬੋਲੋ।
ਤੁਸੀਂ ਦੱਸੋ।
ਜਿਹੜਾ ਅੱਜ ਵਧੀਆ ਸਫਾਈ ਕਰੂਗਾ, ਉਹ ਕੱਲ ਨੂੰ ਵੀ ਕਰੂਗਾ।
ਉਹ ਕੱਲ ਵੀ ਕਰੂ।
ਓ ਮਾਈ ਗॉड।
ਠੀਕ ਹੈ?
ਠੀਕ ਹੈ।
ਪੱਕਾ?
ਪੱਕਾ।
ਸਫਾਈ ਚਾਹੀਦੀ ਕੱਲ ਨੂੰ ਵਧੀਆ। ਤੁਹਾਨੂੰ ਥੋੜ੍ਹੀ ਥੋੜ੍ਹੀ ਟ੍ਰੇਨਿੰਗ ਦਿੰਦੇ। ਰੋਟੀ ਕਿਹਨੂੰ ਨਾਮ ਬਹੁਤ ਵਧੀਆ ਹੈ।
ਲੈ, ਇਹ ਕਿਹੜਾ ਨਾਮ ਹੋਇਆ? ਕੱਲ ਦਾ ਵੀ ਨਾਲੇ ਕੱਲ ਸੰਡੇ ਆ।
ਲੈ, ਰੋਟੀ ਕਿਹਨੂੰ ਬਣਾਉਣੀ ਆ? ਰੋਟੀ ਕਿਹਨੂੰ ਬਣਾਉਣੀ ਆ?
ਮੈਂ ਦੋਨਾਂ ਨੂੰ ਦਿੱਤੀ ਆ।
ਤੈਨੂੰ ਆਉਂਦੀ ਹੈ? ਫਿਰ ਤੁਸੀਂ ਇੰਨੇ ਦਿਨ ਕਦੇ ਖਵਾਈ ਕਿਉਂ ਨਹੀਂ ਮੈਨੂੰ ਬਣਾ ਕੇ?
ਮੈਂ ਪਰਸੋਂ ਬਣਾਈ ਸੀ ਗਿਫਟੀ ਵੀਰੇ ਵਾਸਤੇ।
ਰੂਪੀ ਥੋੜੀਆਂ ਹੀ ਮੋਟੀਆਂ ਬਣਾਉਂਦੀ, ਮੈਂ ਜਮਾ ਪਤਲੀਆਂ
ਨਹੀਂ ਜੀ, ਗਿਫਟੀ
ਮੈਨੂੰ ਮੋਟੀ ਹੀ ਰੋਟੀ ਪਸੰਦ ਆ, ਥੋੜ੍ਹੀ ਜਿਹੀ ਵੱਡੀ ਪਸੰਦ ਆ।
ਬਣਾਉਣਾ।
ਗਿਫਟੀ ਵੀਰੇ ਨੂੰ ਬਣਾ ਕੇ ਦਿੱਤੀ, ਸਹੀ ਬਣਾਈ ਸੀ ਰੋਟੀ।
ਠੀਕ ਆ, ਤੇ ਕੱਲ ਨੂੰ ਆਪਾਂ ਕੀ ਬਣਾਵਾਂਗੇ?
ਮੰਮੀ, ਇਹੋ ਜਿਹੇ ਚੌਲ ਤੁਸੀਂ ਨਹੀਂ ਬਣਾ ਸਕਦੇ।
ਆਪਾਂ ਹੁਣ ਰਾਜਮਾਂਹ ਭਿਓਵਾਂਗੇ।
ਠੀਕ।
ਸਵੇਰੇ ਰਾਜਮਾਂਹ ਚੌਲ ਬਣਾਵਾਂਗੇ। ਨਹੀਂ, ਆ ਸਵੇਰੇ ਚੌਲ ਨਹੀਂ ਬਣਾਉਣੇ, ਛੋਲੇ ਭਿਓਵਾਂਗੇ, ਕਿਉਂਕਿ ਚਾਵਲ ਹੁਣ ਖਾਦੇ ਆਪਾਂ।
ਇਹੋ ਜਿਹੇ ਚੌਲ ਤੁਸੀਂ ਨਹੀਂ ਬਣਾ ਸਕਦੇ।
ਹਾਂ ਲੈ, ਮੇਰੇ ਖਾਦੇ ਆਹ ਦੇਖ ਲਓ। ਤੇ ਆਪਾਂ ਸਵੇਰੇ ਬਣਾਵਾਂਗੇ ਛੋਲੇ। ਮੈਂ ਛੋਲੇ ਭਿਉਂਦੀ ਹੁਣ।
ਠੀਕ ਹੈ।
ਮੰਮਾ ਬਣਾ ਲੈਣਗੇ, ਬੜੇ ਘੱਟ ਬਣਾਉਂਦੇ, ਗ੍ਰੇਵੀ ਵਾਲੇ ਬਣਾ ਲੈ।
ਨਾ ਨਾ, ਮੈਂ ਬਣਾ ਲਊ, ਕੋਈ ਨਹੀਂ।
ਫਾਇਦਾ ਤਾਂ ਕੋਈ ਨਹੀਂ ਹੋਇਆ ਦੀ ਇਦਾਂ ਐਕਟਿੰਗ ਕਰਨ ਦਾ। ਸਹੀ ਗੱਲ ਆ।
ਇਹ ਕੋਈ ਨਹੀਂ, ਇਹ ਐਕਟਿੰਗ ਹੀ ਕਰਦੀ ਹੈਗੀ। ਮੈਨੂੰ ਤਾਂ ਆਖਿਆ, ਮੈਂ ਸੋਚਿਆ ਕਿ ਐਕਟਿੰਗ ਕਰੀ ਜਾਂਦੀ, ਸੱਚੀ ਡਿੱਗੀ ਪਈ ਸੀ ਉੱਥੇ। ਹੋਰ ਕੀ ਆ। ਨਹੀਂ, ਮੈਨੂੰ ਐਂ ਲੱਗਿਆ ਸੀਗਾ ਵੀ ਇਹ ਵੀ ਐਂ, ਤੇ ਉਹ ਜਦੋਂ ਰੋ ਪਈ ਨਾ, ਫੋਨ ਆ ਗਿਆ ਉਹਦਾ ਮੈਨੂੰ, ਕਹਿੰਦੀ ਬੂਆ ਛੇਤੀ ਛੇਤੀ ਆਈ। ਕਹਿੰਦੀ, ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਮੰਮੀ ਡਿੱਗ ਪਈ। ਮੈਂ ਕਿਹਾ ਇਹ ਡਿੱਗਦੀ ਰਹਿੰਦੀ ਹੈ, ਹੋਰ ਕੰਮ ਹੀ ਹੈ ਨਹੀਂ ਕੋਈ ਡਿੱਗਣ ਤੋਂ ਬਿਨਾਂ। ਤੇ ਹੁਣ ਕੋਈ ਫਾਇਦਾ ਹੈਗਾ ਉੱਠ ਕੇ ਉਹ ਬੈਠੀ ਵੀ ਤੂੰ ਪਏ ਆ ਹੈਂ, ਵੀ ਤੂੰ ਡਿੱਗੀ ਆ, ਤੈਨੂੰ ਚੱਕਰ ਆਏ ਆ। ਉਹ ਬੈਠੀ ਆ, ਦੇਖੋ, ਇਹ ਲੈ ਦਿਖਾਉਣੀ ਇੱਥੋਂ ਦੀ, ਇਹ ਉਹ ਬੈਠੀ।
ਓਏ ਉਧਰ।
ਤੇ ਚਲੋ ਹੁਣ ਉਹ ਡਾਲਰ ਦੇਖੋ, ਛਾਲ ਮਾਰ ਕੇ ਨਾਲ ਬਹਿ ਗਿਆ। ਡਾਲਰ ਕੀ ਕਹਿਣਾ ਓਏ? ਦੀਦੀਆਂ ਨਾਲ ਬਹਿ ਗਿਆ ਹੈਂ? ਸੱਚੀ ਸੋਹਣਾ ਕਾਕਾ ਮੇਰਾ ਸੋਹਣਾ। ਚੱਲ ਚੰਗਾ ਫਿਰ। ਡਾਲਰ ਆਓ ਖੜਾ ਕਪਤਾਨ, ਕਪਤਾਨ ਆਇਆ ਫਿਰ।
ਹੁਣ ਆਊਗਾ ਉਧਰ।
ਚਲੋ ਓਕੇ ਬਾਏ, ਮਿਲਦੇ ਅੱਗੇ। ਬੀਬੀ ਨੂੰ ਮੰਜਾ ਨਹੀਂ ਡਾਉਣਾ ਤਾਂ ਵੇਖੀ ਮੰਜਾ ਦੇਖੋ ਡਾਉਂਦੀ।
ਪਹਿਲਾਂ ਮੰਜਾ ਟੇਢਾ ਕਰੀਦਾ ਹੁੰਦਾ, ਹੁਣ ਐਂ ਕਰਦੇ ਕਰਦੇ ਤੇਰਾ ਸੀਗਾ ਥੱਲੋਂ ਮੰਜਾ ਥੱਲੇ ਵੱਜਿਆ ਫਿਰ।
ਨਹੀਂ ਵੀਰੇ, ਇਹਦਾ ਮੰਜਾ ਡਾਉਣਾ ਦੇਖਿਓ, ਬੁਆ ਨੇ ਜਾਣ ਕੇ ਕਹਿ ਨੂੰ।
ਉਹ ਕੱਲ ਮੇਰਾ ਵੀ ਨੀ ਵੱਧ ਰਿਹਾ ਸੀਗਾ, ਗਰਮ ਹੋ ਗਿਆ ਸੀਗਾ ਪੂਰਾ। ਹੁਣ ਤੇਰਾ ਵੀ ਫਿਰ ਮੰਜਾ ਕਰਦੇ ਕਰਦੇ ਗਰਮ ਹੋ ਜਾਂਦਾ ਵਾ।
ਆ ਦੇਖ, ਨਹੀਂ ਵੀ ਡਾ ਮੰਜਾ ਡਾ
ਕਿੰਨੇ ਜਣੀਆਂ
ਮੈਨੂੰ ਆਉਂਦਾ।
ਗਰਮ ਲਾ ਫਿਰ ਠੰਡਾ
ਆਉਂਦਾ ਕਿਉਂ ਨਹੀਂ? ਡਾ ਤੂੰ ਕੱਲ ਵਾਂਗੂ ਡਾ, ਜਿਵੇਂ ਕੱਲ ਡਾ ਸੀ ਉਵੇਂ ਡਾ। ਡਾਈ ਨਹੀਂ ਕਰਾਂ।
ਨਹੀਂ, ਉਹ ਮੇਰੀ ਗਲਤੀ, ਮੈਨੂੰ ਨਹੀਂ ਪਤਾ।
ਇਹ ਸਿਖਲਾਈ ਤੇ ਆਈਆਂ ਹੋਈਆਂ ਕੰਮ ਦੀ। ਡਾ ਡਾ ਨਾ ਉਹ ਮੈਂ ਡਾ ਵੀ ਜਿਵੇਂ ਕੱਲ ਥੱਲੋਂ ਦੀ ਨਿਕਲ ਕੇ।
ਹਾਂ, ਠੀਕ ਆ, ਠੀਕ ਆ, ਠੀਕ ਆ। ਨਾ, ਪਹਿਲਾਂ ਟੇਢਾ ਕਰ।
ਆ ਮੈਂ ਡੱਕ
ਹਾਂ, ਐਂ ਕਰਦਾ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਇਹ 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 ਅੱਜ ਪਤਾ ਲੱਗ ਗਿਆ ਇਹਨੂੰ ਐ ਡਾਉਣਾਗਾ।
ਕੁੱਤਾ ਉਡਾਤਾ, ਫਿਰ ਉਧਰ ਕਰਤਾ ਮੰਜੇ ਦਾ।
ਕੱਲ ਥੱਲੇ ਵੜ ਕੇ ਨਿਕਲ ਗਈ।
ਸਿਰ ਉਧਰ ਕਰਤਾ ਮੰਜੇ ਦਾ।
ਹਾਂਜੀ।
ਡਾ ਬਈ ਡਾ ਡਾ ਡਾ,
ਅੱਜ ਮੈਨੂੰ ਦਿਮਾਗ ਲਾ ਲਿਆ, ਅੱਜ ਮੈਂ
ਦਿਮਾਗ ਲਾ ਲੈਣਾ। ਹਾਂ, ਆਏ ਕੱਲ ਕਿਵੇਂ ਥੱਲੋਂ ਨਿਕਲ ਗਈ ਤੇ ਮੈਂ ਥੱਲੇ ਚੱਕਿਆ। ਇਹਨੂੰ ਡਾਉਣਾ ਨਹੀਂ ਆਉਂਦਾ ਮੰਜਾ, ਤੇ ਅੱਜ ਇਹਦਾ ਮੰਜਾ ਡਾਉਣੀ ਆ।
ਅੱਜ ਸਹੀ ਲਾਇਆ। ਸਹੀ।
ਅੱਜ ਸਹੀ ਡਾਲਾ, ਵੈਰੀ ਗੁੱਡ।
ਬਹੁਤ ਕਿੰਨੇ ਉਹ ਜਾਣ ਕੇ ਕਿਹਾ ਸੀ ਨਾ ਮੈਨੂੰ ਮੰਜਾ ਡਾਉਣ ਵਾਸਤੇ।
ਠੀਕ ਹੈ, ਮੰਜੇ ਦੀ ਆਵਾਜ਼ ਨਾ ਚੀਂ ਕਰਕੇ ਡਾਲਰ ਵੜੋ।
ਇਹ ਉਰਲੇ ਪਾਸੇ ਕਰੋ, ਉਰਲੇ ਪਾਸੇ ਨਵਾਰੀ ਤੋਂ।
ਠੀਕ ਆ।
ਚਲੋ ਹੁਣ ਕਿਤੇ ਲੜਾ ਕੇ ਦਿਖਾਓ ਉੱਤੇ।
Sir please.
ਨਹੀਂ, ਐਂ ਹੁੰਦੀ ਹੈ।
ਇਹ ਸਿਖਲਾਈ ਹੋ ਰਹੀ ਹੈ ਕੰਮ ਦੀ ਇਹਨਾਂ ਦੀ। ਚਲੋ ਬਈ, ਚਲੋ ਚਲੋ ਚਲੋ।
ਕਪਤਾਨ ਪਰਾਂ ਆ।
ਚੰਗੀ ਤਰ੍ਹਾਂ ਵਿਛਾ ਕੇ ਚਾਦਰ ਵਿਛਾਓ।
ਓਏ ਨੀਚੇ ਆ।
Very good, very good, very good. ਚਾਦਰ ਵਿਛਾ ਕੇ ਦੱਸੋ ਕਿਵੇਂ ਵਿਛਦੀ ਹੁੰਦੀ ਉੱਤੇ। ਆ ਗੱਦਾ ਪਰੇ ਨੂੰ ਕਰੋ, ਸਹੀ ਨਹੀਂ ਹੈਗਾ। ਗੁੱਡ। ਚਲੋ
ਕਿਹੜੀ ਪਛਾਣ?
ਚਾਦਰ ਕੋਈ ਵੀ ਵਿਛਾ ਦਿਓ, ਬਾਹਰ ਧੋਤੀਆਂ ਪਈਆਂ ਨੇ, ਚੱਕ ਕੇ ਲਿਆਓ ਚਾਦਰ, ਬਾਹਰ ਪਈ ਹੈ। ਚਲੋ ਉਹ ਪਈਆਂ,
ਓਏ,
ਚੱਕੋ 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 ਚੱਕੋ, ਲਿਆਓ।
ਮੈਂ ਤਾਂ ਤੇਰਾ ਮੁੰਡੇ ਦੇ ਭੁਲੇਖਾ ਪਈ ਜਾਣਾ, ਉਹ ਹੀ ਬੋਲ ਦਿੰਦਾ।
ਚਲੋ ਬਈ ਚਲੋ ਲਿਆਓ, ਚਲੋ ਵਿਛਾਓ ਚਾਦਰ ਉੱਤੇ। ਅੱਜ ਤਾਂ ਕੁੜੀ ਕੰਮ ਸਿੱਖ ਰਹੀ ਹੈ। ਚਲੋ ਬਈ ਹਾਂ,
ਆ ਪੌਪਕੌਰਨ ਦੇ ਬੜੇ ਸਵਾਦ ਸੀ।
ਦੀਦੀ।
ਚਲੋ ਚਲੋ।
ਆ ਤੁਹਾਡਾ ਮਾੜਾ ਚਿਪਸ ਦੇਖੋ ਆ ਕੇ।
ਨਾ ਕਰ ਯਾਰ ਗਿਫਟੀ,
ਓ ਯਾਰ, ਮੈਂ ਕਹਿੰਦਾ ਜਿਹੜੇ ਪੌਪਕੌਰਨ ਆ,
ਤੂੰ ਹੀ ਖਾ ਲੈ ਬਦਤਮੀਜ਼ ਜਾ।
ਇੱਕ ਤੇਰਾ ਪੌਪਕੌਰਨ ਪਿਆ, ਇੱਕ ਚਿਪਸ ਪਈ ਆ।
ਚਿਪਸ ਪਿੱਛੇ ਲੜ ਪਏ ਜੀ, ਹੁਣ ਇਹਨਾਂ ਨਾਲ ਫੈਸਲਾ ਕਰਾਉਣਾ। ਬਾਏ।
ਬੁਆ, ਕੀ ਕਰੀ ਜਾਂਦੇ ਹੋ?
ਉਹ ਸੱਚ ਤਾਂ ਫਿਰ ਭਾਂਡੇ ਮਾਂਜੇ ਨੇ। ਆ ਆ ਦੇਖੋ, ਮੈਂ ਤਾਂ ਕਿ ਮੇਰਾ ਮੈਨੂੰ ਮਾਂਜੇ ਪਿਆ, ਹੁਣ ਨਹੀਂ ਲੱਗੀ।
ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਭਾਂਡੇ ਮਾਂਜ ਦਿੰਦੇ ਆ, ਦੀਦੀ ਕਹਿੰਦੇ ਇਕੱਲੇ ਹੋਰ ਸਫਾਈ ਕਰ ਦੋ, ਭਾਂਡੇ ਮੰਮਾ ਹੀ ਮਾਂਜ ਦੇਣਗੇ।
ਮੰਮਾ ਦੀ ਡਿਊਟੀ ਲੱਗੀ ਆ ਭਾਂਡੇ ਮਾਂਜਣ ਦੀ।
ਹਾਂ। ਹਾਏ ਬੂਆ, ਇੰਨੇ ਕੱਪੜੇ!
ਇਹ ਕੁਛ ਨਾ ਦੇ ਚਾਦਰ ਕਿੰਨੀ ਤਹਿ ਲਾਈ ਆ। ਵੇਖ ਕੀ ਇਹਨਾਂ ਨੇ ਗੰਦ ਪਾਇਆ ਹੋਇਆ। ਆਹ ਉੱਪਰ ਚੜ੍ਹ ਕੇ ਦੇਖ ਲੈ, ਆਹ ਦੇਖ ਚੱਲ ਬਣੇ।
ਓਏ
ਆ ਵੇਖ, ਇਹਨੂੰ ਸੋਫਾ ਚਾਹੀਦਾ, ਹੋਰ ਕਿਸੇ ਨੂੰ ਬਿਸਤਰਾ ਮਿਲੇ ਨਾ ਮਿਲੇ, ਇਹਨੂੰ ਬਿਸਤਰਾ ਮਿਲਣਾ ਚਾਹੀਦਾ। ਆ ਵੇਖ ਲਓ, ਆ ਛੋਟਾ ਦੇ ਲਓ। ਆ ਜਿੰਨਾ ਚਿਰ ਮੈਂ ਨਹੀਂ ਸੌਂਦੀ ਓਨਾ ਚਿਰ ਆ ਖੜਾ ਮੇਰੇ ਸਰਾਣੇ, ਓਨਾ ਚਿਰ ਇਹਨੇ ਸੌਣਾ ਨਹੀਂ। ਆ ਲਓ ਕੱਪੜੇ, ਇੰਨੇ ਕੱਪੜੇ ਮਸ਼ੀਨ 'ਚ ਹੋਰ ਪਏ ਆ ਹਜੇ।
ਮੰਮੀ, ਡਾਲਰ ਦੇਖਿਆ?
ਹਾਂ, ਉਹ ਵੇਖ ਲਓ, ਆਹ ਦੇਖੋ, ਦਿਖਾਇਆ ਉਧਰ।
ਉਹ ਹੈਗੇ।
ਆ ਦੇਖੋ, ਆ ਸ਼ਰਮ ਦੇਖੋ ਇਹਦੀ ਲਾਈ ਹੋਈ। ਤੁਸੀਂ ਕੀ ਲੈਣਾ ਇਹ ਸਾਲੋ ਮੇਰਾ, ਮੈਂ ਸੌਂਗਾ, ਤੁਸੀਂ ਜਿੱਥੇ ਮਰਜ਼ੀ ਸੌਂਵੋ। ਚਾਹ ਟੇਢੀ ਉਧਰ ਬਣਾ ਆ, ਟੇਢੀ ਅੱਖ ਜਾ ਦੇ। ਪਹਿਲਾਂ ਹੀ ਰੋਕ ਕੇ ਜਗ੍ਹਾ ਪੈ ਗਿਆ, ਪਹਿਲਾਂ ਹੀ ਜਗ੍ਹਾ ਰੋਕ ਕੇ। ਆ ਕੁੱਤਿਆਂ ਚ ਚਾਦਰ ਮਾਤਾ ਚੁੱਕ ਵਿੱਚ ਰੱਖੀ ਸੀ।
ਆਏ ਹਾਏ, ਉਹ ਡਾਲਰ ਹੈ ਕਪਤਾਨ।
ਹਾਏ ਕਪਤਾਨ!
ਕਪਤਾਨ ਵਿੱਚ ਬਣਾ, ਕਪਤਾਨ ਆ ਗਿਆ।
ਹਾਏ।
ਹਾਏ।
ਕਪਤਾਨ ਵਿੱਚ ਦੇ ਕਿੰਨੇ ਕੱਪੜੇ ਆ।
ਕਪਤਾਨ, ਕੀ ਹੋ ਗਿਆ ਸੀ ਓਏ?
ਸਾਡੇ ਵਿੱਚ ਕੁੱਤਿਆਂ ਦੀਆਂ ਚਾਦਰਾਂ, ਵਿੱਚ ਸਾਡੀਆਂ ਚਾਦਰਾਂ, ਪਤਾ ਨਹੀਂ ਕੀ ਮੇਰੇ ਨਾਲ ਮਿਕਸ ਕਰ ਦਿੰਦੇ, ਪਤਾ ਸਮਝ ਨਹੀਂ, ਮੇਰੇ ਸਮਝ ਤੋਂ ਬਾਹਰ ਹੋਈ।
ਉਹ ਤਾਂ ਤੂੰ ਬੜਾ ਹੁਸ਼ਿਆਰ ਬਣਦਾ ਹੈ।
ਮੈਂ ਤਾਂ ਨਾ ਜੀ ਕਰਦਾ ਵਰਿੰਦਾਵਨ ਜਾ ਕੇ ਬਹਿ ਜਾ, ਧੱਕੇ ਖਾਂਦੇ ਫਿਰਨਗੇ ਇੱਥੇ।
ਹਮ ਜਾਏਂਗੇ ਵਰਿੰਦਾਵਨ, ਵਰਿੰਦਾਵਨ ਜਾਏਂਗੇ ਵਰਿੰਦਾਵਨ।
ਉਰਵਸ਼ੀ ਘਰ ਨੂੰ ਆਇਆ ਅੜੀਏ, ਬਹੁਤ ਹੋ ਗਿਆ। ਮੈਨੂੰ ਨਹੀਂ ਪਤਾ ਹੈਗਾ, ਤੰਗ ਕਰਦੇ ਆ ਮੈਨੂੰ ਇਹ, ਬਹੁਤ ਜ਼ਿਆਦਾ ਤੰਗ ਕਰਦੇ ਆ। ਮੈਂ ਤਾਂ ਤੰਗ ਆ ਗਈ ਆ ਪੁੱਤ। ਆਪਾਂ ਤਾਂ ਰਲ ਕੇ ਦੋਨੇ ਕਰ ਲੈਂਦੀਆਂ ਸੀਗੀਆਂ, ਇੱਕ ਚੀਜ਼ ਵੀ ਨਹੀਂ ਕਰਾ ਰਹੀ ਮੇਰੇ ਨਾਲ, ਇੱਕ ਚੀਜ਼ ਜਿਹੜੀ ਹੁੰਦੀ ਹੈ।
ਵੀ ਉਹਦੇ ਤੇ ਬਾਹਲਾ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ, 50 500 ਸੈੱਟ ਹੋ ਜਾਊਗਾ।
ਆ ਚਾਦਰਾਂ ਮੇਰਾ ਕਿਵੇਂ ਢੇਰ ਲਾਏ ਪਏ ਇਹਨਾਂ ਨੇ। ਥੋੜੀ ਜਿਹੀ ਕੁੱਤਾ ਬਹਿ ਗਿਆ, ਚੱਲ ਧੋ ਦਿੰਦੇ ਆ।
ਦੋ ਦਿਨਾਂ ਤੋਂ ਸਹੀ ਹੋਈਆਂ ਤੇ 2 ਦਿਨ ਤੋਂ ਸਫਾਈ ਕੀਤੀ ਹੈ।
ਹਾਂ ਤਾਂ ਵੈਸੇ ਬਿਊਟੀ ਨੇ ਧੋਤੀਆਂ ਚਾਦਰਾਂ ਕੱਲ।
ਹਾਂ, ਝਾੜੂ ਪੋਚੇ ਵੀ ਮਾਰਿਆ, ਬਾਥਰੂਮ ਵੀ ਧੋਤੇ
ਮੈਂ ਕਿੱਥੇ ਗਈ ਸੀ ਕੱਲ ਬਿਊਟੀ?
ਤੁਹਾਡੇ ਕੋਲ
ਆ।
ਕੱਲ ਬਿਊਟੀ ਨੇ, ਕੱਲ ਅਸੀਂ ਫੇਰ ਕੱਲ ਸਫਾਈ ਕਰ ਰਹੇ ਹੈਗੇ।
ਚਾਹ ਨਹੀਂ ਤਾਂ ਵਿਹਲਾ ਸਾਡਾ ਚੱਕ ਲਓ ਕਿਸ ਤਰ੍ਹਾਂ ਦੇ ਅਸੀਂ ਦੇ।
ਉਧਰ ਦੇਖੋ ਬੰਦਾ ਇੱਕ ਉਹ ਮਸਤ ਹੋਇਆ ਪਿਆ ਉਧਰ, ਲਾਈ ਉਧਰ ਪਰਲੇ ਪਾਸੇ।
ਤੁਹਾਨੂੰ ਤਾਂ ਦਿਖਦਾ ਹੀ ਨਹੀਂ। ਓਏ ਯਾਰ,
ਬਈ ਬਲੌਗ ਤਾਂ ਆਈ ਹੁੰਦੇ ਨੇ।
ਮੈਂ ਦੇਖ ਤਾਂ ਲੋ।
ਆਈ ਨੂੰ ਆਈ, ਇਹਦੀ ਆਈ ਬਣਾਓ, ਇਹਦੀ ਬਲੌਗ ਆਈ ਬਣਾਓ। ਆਈ ਦਾ ਬੰਦਾ ਕਹਿੰਦਾ ਮੇਰੇ ਨਾਲ ਬਣਾਓ ਤੇ ਉਹ ਜ਼ਿਆਦਾ ਬਣਾਓ। ਕੱਲ ਵਾਲੀ ਵੀਡੀਓ ਵੇਖੀ ਸੀ, ਉਵੇਂ ਕਰਕੇ ਬਹਿ ਗਈ। ਓ ਮਾਈ ਗॉड, ਯਾਦ ਆਇਆ ਬਿਊਟੀ? ਓ ਮਾਈ ਗॉड,
ਇੱਕ ਮਿੰਟ ਬੰਦ ਕਰੀ।
ਜਿੰਨਾ ਚਿਰ ਮੈਂ ਸੌਂਦੀ ਨਹੀਂ ਓਨਾ ਚਿਰ ਖੇਡੂ, ਉਸ ਤੋਂ ਬਾਅਦ ਇਹ ਫੇਰ ਇਹਦਾ ਪਤਾ ਨਹੀਂ ਲੱਗਣਾ ਕਦੋਂ ਸੌਂਗੇ, ਬੇਹੋਸ਼ ਹੋ ਕੇ ਸੌਂ ਜਾਂਦੇ ਇਹ। ਹਾਂ, ਉਹ ਲੈ ਖਿੱਚ ਕੇ ਲੈ ਖਿੱਚ ਲੈ, ਕੀ ਕਰਨਾ ਹੈ? ਠਹਿਰ ਜਾ ਫਿਰ ਤੂੰ।
ਹਾਏ ਬੂਆ, ਇੰਨੀਆਂ ਚਾਦਰਾਂ।
ਆ ਵੇਖ ਲੈ, ਇੱਕ ਹਜੇ ਆਹ ਪਈ ਆ, ਇੱਕ ਲਾਈ ਜਾਨੀ ਆ ਹੈ, ਉਧਰ ਨਾ ਲਾਉਣ ਲੱਗ ਜੂ ਕਪਤਾਨ।
ਹੂੰ।
ਠਹਿਰ ਜਾ। ਇਕੱਠੀਆਂ ਡਿਊਟੀ ਨੇ ਐਂ ਦੇਖਿਆ ਮੰਮੀ ਤੈਅ ਕਿਵੇਂ ਲਾਊਗੀ, ਦਵਾ ਦਬ ਧੋ ਕੇ ਸਾਰੀਆਂ ਚਾਦਰਾਂ।
ਤੇ ਵਧੀਆ ਗੱਲ ਹੀ ਆ, ਧੋਤੇ ਗਈਆਂ ਕੋੜਿਆਂ ਲੱਥਿਆ।
ਚਾਦਰੇ ਵੀ ਐਡੇ ਐਡੇ ਤੈਅ ਨੀ ਲੱਗਦੇ ਹਜੇ। ਇੰਨੀਆਂ ਅਲਮਾਰੀ 'ਚ ਪਈਆਂ, ਇੰਨੀਆਂ ਉੱਤੇ ਕਬਰਡ 'ਚ ਪਈਆਂ ਨੇ, ਇੰਨੀਆਂ
ਤੈਨੂੰ ਮੈਂ
ਦੀਦੀ।
ਉਰਵਸ਼ੀ ਦੇ ਕਮਰੇ 'ਚ ਪਈਆਂ। ਦੇਖ ਏ ਨਹੀਂ, ਮੈਨੂੰ ਕਮਲੀ ਕਰੋਗੇ ਤੁਸੀਂ। ਬੱਲੇ ਬੱਲੇ, ਹਾਏ ਆ ਪਈਆਂ ਦੋ ਹਜੇ। ਹੂੰ ਹੂੰ
ਮੰਮੀ ਦੇ
ਹਾਂ, ਮੈਨੂੰ ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ ਤੀਰੇ ਸਿਰੀਆਂ ਨੇ।
ਆ ਗਈ ਮੈਂ, ਆ ਗਈ।
ਕਹਿੰਦੇ ਸਿਰ ਭਰਨ ਵਾਲੇ ਹੋਏ ਪਏ ਨੇ।
ਹਾਏ ਮੰਮੀ,
ਖੜ ਜਾ ਕੇ ਓਏ, ਖੜ ਜਾ,
ਓ।
ਥੱਲੋਂ
ਇਹ ਵੀਡੀਓ ਬਣੀ ਜਾਂਦੀ ਹੈ। ਹਾਏ ਬਾਹਾਂ ਥੱਕ ਗਈਆਂ, ਬਾਹਾਂ ਥੱਕ ਗਈਆਂ ਮੇਰੀਆਂ। ਇਹ ਮਤੀਰੇ ਸਿਰੀਓ।
ਦੀਦੀ ਦੀ ਫਰੈਂਡ ਹੈ।
ਹਾਏ ਅਸਰਾ ਲੈ ਲਿਆ, ਛਾੜ ਲਈ ਪੁੱਤ, ਲਿਆ ਚੱਕ ਸਰਾ ਇੱਕ ਛਾਲ ਅੱਡੋ ਅੱਡੀ ਦੇ ਆ ਤਾਂ ਪਾਟਿਆ ਸੀਗਾ, ਦੋ ਸੀ ਇਹਨਾਂ ਨੂੰ
ਜਾ ਚੱਕ ਲੈ ਪੁੱਛ। ਕਿੱਥੇ ਆ ਕਿਸ ਨੇ? ਅੰਦਰ ਪਏ ਆ।
ਅੰਦਰ ਪਏ ਆ ਸਾਰੇ ਕੱਪੜੇ, ਇੱਕੋ ਹੀ ਕੁੜਤਾ ਮੇਰਾ ਧੋਤਾ ਹੈ, ਦੇਖ ਲਓ। ਮੈਂ ਬਹੁਤ ਪਰੇਸ਼ਾਨ ਆ ਗਾਇਸ ਇਸ ਪਰਿਵਾਰ ਤੋਂ, ਇਸ ਟੱਬਰ ਤੋਂ। ਮੈਨੂੰ ਬਹੁਤ ਕੰਮ ਲੈਂਦੇ ਮੇਰੇ ਤੋਂ ਇਹ। ਮੇਰਾ ਇਹਨਾਂ ਨੇ ਲਹੂ ਸੁਕਾ ਰੱਖਿਆ। ਆਏ ਆਹ ਸ਼ਾਲ ਆ ਗਿੱਲਾ ਹੈ, ਇੱਥੇ ਪਾਉ ਇਹਨੂੰ, ਪੱਖੇ ਸੁੱਕ ਜੂਗਾ। ਆ ਲੱਗੀਆਂ ਚੜਾਉਣ ਸ਼ਾਲ ਭਾਈ। ਸਰਾਣੇ ਵੀ ਕੱਲ ਦਾ ਸ਼ਾਲ ਨਹੀਂ ਚੜਿਆ, ਧੋ ਧੋ ਕੇ ਰੱਖੇ ਹੋਏ ਨੇ। ਪੁੱਠਾ ਕਿਧਰੋਂ ਆ ਬਸ।
ਬੰਦ ਹੋ ਗਿਆ ਸੀ, ਬੰਦ ਹੋ ਗਿਆ ਸੀ, ਉੱਪਰ ਸੀਗੀ ਮੈਂ ਵਾਸ਼ਰੂਮ।
ਇਹ ਆ ਪਾਤਾ ਸਰਾਣਾ। ਹਾਏ ਹਾਏ, ਥੱਕ ਗਈ। ਇਹ ਆ ਲੋ ਜੀ, ਆ ਹੋ ਗਿਆ ਸਰਾਣਾ ਤਿਆਰ। ਠੀਕ ਹੈ ਜੀ, ਆ ਗਿਆ ਦੂਜਾ, ਉਹ ਵੀ ਸੀਨ ਵਾਲੇ ਦੋਨੇ। ਹੋਰ ਵੇਖੀ, ਹੋਰ ਪੈਕ ਦਾ ਉਹ ਪੈਂਦਾ ਮੈਨੂੰ ਦਿਸੀ ਉੱਥੋਂ, ਉਹ ਵੀ ਚੱਕ ਨੂੰ ਵੀ ਲੈ ਚੱਕ ਚੱਲ।
ਨਹੀਂ, ਉਹ ਇੱਕ ਵੀਰ ਕੋਲ।
ਇੱਕ ਜਿਹੜਾ ਪੈਰ ਚੜਾਉਣ ਵਾਲੇ ਦੋਨੇ ਚੜਾਉਣ ਵਾਲੇ ਆ। ਆ ਲੈ, ਦੋਨੇ ਚੜਾਏ ਹੋਏ, ਦੂਜੇ ਲੈ ਆ। ਇਹ ਵੀਰੇ ਆ ਲੈ ਲਾ, ਇਹ ਆ ਲੈ ਕਾ ਦੋਨੇ ਸਰਾਣੇ ਲੈ ਲਾ, ਦੂਸਰਾ ਦੇ। ਹਾਂ, ਥੱਕ ਗਈ ਆ। ਇੱਧਰ ਦੇਖ ਲਓ ਕਿੰਨਾ ਸੋਹਣਾ ਬੈਠਾ। ਆ ਦੇਖੋ, ਨੀਂਦ ਆਈ ਆ, ਕਾਕੇ ਨਾਲ ਬੈਠਾ। ਨੀ ਮੈਂ ਮਰ ਜਾ, ਮੇਰੇ ਖੜਾਉਣਾ ਆ। ਉਹ ਕਹਿੰਦੀ ਆ ਐ ਮੰਮੀ ਆ ਲੈ ਚੱਲ, ਕਹਿੰਦੀ ਕਪਤਾਨ ਵਾਸਤੇ, ਤੇ ਕਪਤਾਨ ਇਹਦਾ ਖੜਾ ਨਹੀਂ ਛੱਡਦਾ। ਆ ਸਰਾਣੇ ਹੁਣ ਸੀਨੇ ਪੈਣਗੇ। ਦੋ ਚੜਾਤੀ ਆ, ਕੱਟ ਦੇ ਦੀ, ਹੋਰ ਬਣਾ ਲਈ।
ਕਿਆ ਬਾਤ
ਕੀ ਬਾਤ ਆ! ਓਹੋ, ਮੈਂ ਤਾਂ ਵੀਡੀਓ ਬਣਾਉਣੀ ਕਰ ਗਾਏ, ਦੁਬਾਰੇ ਗਾ ਦੇ ਯਾਰ, ਬਹੁਤ ਸੋਹਣਾ ਗਾਇਆ। ਮੈਂ ਤਾਂ ਆਵਾਜ਼ ਸੁਣਨ ਦੀ ਮਾਰੀ।
ਰਮਨ ਦੀਦੀ ਇਹ ਵਧੀਆ।
ਰਮਨ ਵੀ ਉੱਠ ਖੜੀ ਤੇਰੀ ਆਵਾਜ਼ ਸੁਣ ਕੇ। ਗਾ ਦੇ ਯਾਰ।
ਦੀਦੀ
ਕਿਹੜਾ?
ਆਹੀ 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 ਆਹੀ।
ਟੈਨਸ਼ਨਾਂ ਚੱਲਦੇ ਰਹਿੰਦੇ, ਗਾਣਾ ਸੁਣਾ।
ਹੁਣ ਨਹੀਂ ਆਉਂਦਾ।
ਆਹੀ ਵਾਲੀ।
ਹੈ,
ਬਹੁਤ ਸੋਹਣਾ ਗਾਣਾ ਗਾਉਂਦਾ ਨਿੰਜਾ।
ਉਹ ਮੈਂ ਦੇਖ ਪਹਿਲਾਂ ਮੈਂ ਲਿਖਿਆ ਸੀਗਾ, ਫਿਰ ਦੇਖ ਕੇ ਗਾਇਆ ਸੀ।
ਇੱਕ ਲਾਈਨ ਹੀ ਸੁਣਾਓ, ਐ ਨਾ ਕਰੋ, ਪਹਿਲਾਂ ਸੁਣਾ ਕੇ ਗਏ ਤੁਸੀਂ ਇੱਕ ਸੁਣਾਓ।
ਹਾਏ, ਸੁਣਾਇਆ ਸੀਗਾ ਤੇ ਫਿਰ ਮੈਂ ਸਵੇਰੇ ਸੁਣਾਉਂਗੀ, ਪਹਿਲਾਂ ਲਿਖ ਕੇ ਰੱਖੂੰਗੀ ਫਿਰ ਸੁਣਾਉਂਗੀ।
ਉਹੀ ਗੱਲਾਂ।
ਹਾਂ,
ਮੈਂ ਯਾਦ ਕਰਾਵਾਂ।
ਐਵੇਂ ਨਹੀਂ ਗਾਇਆ।
ਤੂੰ ਸੁਣਾ ਪਹਿਲਾਂ, ਤੂੰ ਸੁਣਾ, ਤੂੰ ਸੁਣਾ।
ਵਿੱਚ ਖਾਬਾਂ ਦੇ ਇਹ ਗੱਲ ਵਕੜੀ ਪਾਉਣੀ ਆ।
ਵਾਹ ਵਾਹ ਵਾਹ!
ਚੱਲ ਦੀਦੀ ਗਾਓ।
ਤੈਨੂੰ ਦੱਸ ਨਹੀਂ ਸਕਦੀ ਮੈਂ ਕਿੰਨਾ ਚਾਹੁੰਨੀ ਆ, ਕਿਤੇ ਤੇਰੀ ਮੁੱਛ ਨਾ ਨੀਵੀਂ ਹੋ ਜੇ ਵੇ ਮੈਂ ਸਿਰ ਤੇ ਚੁੰਨੀ ਰੱਖਦੀ ਆਂ।
ਨਹੀਂ ਆਉਂਦਾ ਸੋਹਣੇ, ਲਿਖ ਕੇ ਆ ਜਾਊਗਾ, ਮੈਂ ਸੁਣਾ ਦੂੰਗੀ ਪੱਕਾ।
ਅੱਖਾਂ ਦੇ ਵਿੱਚ ਹੋਰ ਨਾ ਸੂਰਤ ਨਾ ਹੋਰ ਕਿਸੇ ਵੱਲ ਤੱਕਦੀ ਆ।
ਮਣੀ ਇੱਕ
ਆ ਨੀ ਮਣੀ, ਉਹ ਸੁਣਾ ਦੂਜਾ ਵਾਲਾ ਹੁਣ ਪਹਿਲਾਂ ਗਾਇਆ ਸੀ। ਮੈਂ ਤੇਰੀ ਆਵਾਜ਼ ਸੁਣ ਕੇ ਉੱਠੀ ਸੀਗੀ।
ਯਾਨੀ ਨਾ ਪੈਰ ਤੇ ਬਾਹਲਾ ਸੋਹਣਾ ਕਿਹੜਾ ਸੀ ਉਹ ਬਾਰ ਬਾਰ ਸੁਣਦਾ ਸੀ ਜਿਹੜਾ?
ਸੁਣਾ ਦੇ, ਮੈਂ ਵਲੌਗ ਚ ਪਾਉਣਾਗਾ।
ਕਿਹੜਾ?
ਆ ਯਾਰ, ਹੁਣ ਪਹਿਲਾਂ ਗਾਈ ਸੀ।
ਇਹ ਦੱਸ ਦੇ।
ਜਲਦੀ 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 ਜਲਦੀ।
ਉਹਨਾਂ ਦਾ ਗਲਾ ਹੋਰ ਆ, ਆਪਣਾ ਕੋਈ ਹੋਰ ਆ।
ਇੱਕ ਮਿੰਟ। ਉਹ ਪਾਪਾ ਦਾ ਬਲੱਡ ਚ ਹੈ।
ਹਾਂ, ਹੁਣ ਉਹ ਜਿਵੇਂ ਬਾਈ ਹੁਣ ਰਵੀ ਦਾ ਗਿਟਾਰ ਵਗੈਰਾ ਵਜਾਉਂਦਾ ਗਾ, ਉਹ ਬਲੱਡ 'ਚ ਹੁੰਦੀ ਹੈਗੀ ਬੰਦੇ ਨੂੰ ਸੁਣਦਾ ਰਹਿੰਦਾ, ਕਿਉਂਕਿ ਉਹਨਾਂ ਨੇ
ਕਿਹੜਾ ਰਮਨ, ਕਿਹੜਾ?
ਇੱਕ ਮਿੰਟ, ਮੈਨੂੰ ਯਾਦ ਕਰ ਲੈਣ ਦੋ ਆਹ ਵਾਲਾ।
ਸੋਚ ਜਾਂ ਜੋ ਘਰੇ ਵੀ ਉਹੀ ਗੱਲਾਂ ਹੁੰਦੀਆਂ ਕਰਦੀਆਂ।
ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ।
ਉਹ ਤਾਂ ਮੈਂ ਸੁਣ ਲਿਆ, ਚੰਡੀਗੜ੍ਹ ਸੁਣ ਲਿਆ।
ਬੜਾ ਸੋਹਣਾ ਸੀ ਉਹ ਬਾਰ ਬਾਰ। ਕਦੇ ਸੀ ਹੁੰਦੀ ਮਰਦੀ ਉਹ ਤਾਨੇ ਮਿਹਣੇ ਮਾਰ ਗਈ, ਕਦੇ ਸੀ ਹੁੰਦੀ ਮਰਦੀ ਉਹ ਗੱਲਾਂ ਕਿੱਥੇ ਰਹਿ ਗਈਆਂ ਨੀ ਜਿਹੜੀਆਂ ਸੀ ਕਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਨੀ ਜਿਹੜੀਆਂ ਸੀ ਕਰਦੀ ਹੋ।
ਲਾਈਟ ਜਗਾਓ ਨੇ ਅੱਜ, ਮੈਨੂੰ ਫੋਟੋ ਨਹੀਂ ਦੀ ਵੀਡੀਓ ਦੀ। ਵੀਡੀਓ ਜਗਾਈ ਲੈ। ਹਾਂ, ਕੀ ਬਾਤ ਹੈ ਜੀ।
ਕਿਆ ਬਾਤ ਹੈ। ਥੋੜਾ ਜਿਹਾ ਮਤਲਬ ਥੋੜੀ ਥੋੜੀ ਕਰੈਕਸ਼ਨ ਹੈਗੀ, ਮਤਲਬ ਜਿਵੇਂ ਹੁਣ ਬਿਨਾਂ।
ਹਾਂ, ਜਿਵੇਂ ਪਰਫੈਕਟ ਗਾ ਲੂੰਗੀ।